ਮੈਂ ਤਾਂ ਉੱਡਦੀ ਜੀ ਸੁਣੀ ਸੀਗੀ ਗੱਲ ਵੇ, ਤੈਨੂੰ ਆਏ ਸੀ ਸਗਨ ਪਾਉਣ ਕੱਲ ਵੇ। ਮੈਂ ਤਾਂ ਉੱਡਦੀ ਜੀ ਸੁਣੀ ਸੀਗੀ ਗੱਲ ਵੇ, ਤੈਨੂੰ ਆਏ ਸੀ ਸਗਨ ਪਾਉਣ ਕੱਲ ਵੇ। ਇੱਕ ਦਿਨ ਵਿੱਚ ਮੰਗਣਾ ਕਰਾ ਲਿਆ, ਤੂੰ ਗੱਲ ਕੀਤੀ ਝੱਟ ਫੱਟ ਦੀ। ਸਿਹਰੇ ਬੰਨ੍ਹ ਕੇ ਗੱਡੀ ਦੇ ਵਿੱਚ ਬਹਿ ਗਿਆ, ਮੈਂ ਬੂਹੇ ਅੱਗੇ ਰਹੀ ਤੱਕਦੀ। ਤੂੰ ਸਿਹਰੇ ਬੰਨ੍ਹ ਕੇ ਗੱਡੀ ਦੇ ਵਿੱਚ ਬਹਿ ਗਿਆ, ਮੈਂ ਬੂਹੇ ਅੱਗੇ ਰਹੀ ਤੱਕਦੀ। ਹੋ ਮੱਥੇ ਟਿੱਕਾ ਸੀ ਵਸਾਰ ਵਾਲਾ ਲੱਗਿਆ ਤੇ ਤਲੀ ਤੇ ਰੁਪਈਆ ਰੱਖਿਆ। ਭਾਬੀ ਦੀ ਮੰਨੀ ਨਾ ਮੈਂ ਤਾਂ ਗੱਲ ਵੇ, ਉਹਨੇ ਸੀ ਜਦੋਂ ਮੈਨੂੰ ਦੱਸਿਆ। ਮੱਥੇ ਟਿੱਕਾ ਸੀ ਵਸਾਰ ਵਾਲਾ ਲੱਗਿਆ ਤੇ ਤਲੀ ਤੇ ਰੁਪਈਆ ਰੱਖਿਆ। ਭਾਬੀ ਦੀ ਮੰਨੀ ਨਾ ਮੈਂ ਤਾਂ ਗੱਲ ਵੇ, ਉਹਨੇ ਸੀ ਜਦੋਂ ਮੈਨੂੰ ਦੱਸਿਆ। ਚੋਰੀ ਮਾਪਿਆਂ ਤੋਂ ਤੈਨੂੰ ਮਿਲ ਮਿਲ ਕੇ ਮੈਂ ਪਰਦੇ ਜੇ ਰੱਖਦੀ ਰਹੀ। ਤੂੰ ਸਿਹਰੇ ਬੰਨ੍ਹ ਕੇ ਗੱਡੀ ਦੇ ਵਿੱਚ ਬਹਿ ਗਿਆ, ਮੈਂ ਬੂਹੇ ਅੱਗੇ ਤੱਕਦੀ ਰਹੀ, ਮੈਂ ਬੂਹੇ ਅੱਗੇ ਤੱਕਦੀ ਰਹੀ। ਡੋਲੀ ਵਾਲੀ ਕਾਰ ਤੇਰੀ ਤੁਰ ਗਈ, ਰੋਈ ਮੈਂ ਤਾਂ ਬੁੱਕ ਬੁੱਕ ਵੇ। ਤੇਰੇ ਬਿਨਾਂ ਕੋਈ ਨਾ ਸਹਾਰਾ ਤੇ ਕੌਣ ਹੀ ਕਰਾਵੇ ਚੁੱਪ ਵੇ। ਚੋਰੀ ਮਾਪਿਆਂ ਤੋਂ ਤੈਨੂੰ ਮਿਲ ਮਿਲ ਕੇ ਮੈਂ ਪਰਦੇ ਜੇ ਰੱਖਦੀ ਰਹੀ। ਤੂੰ ਸਿਹਰੇ ਬੰਨ੍ਹ ਕੇ ਗੱਡੀ ਦੇ ਵਿੱਚ ਬਹਿ ਗਿਆ, ਮੈਂ ਬੂਹੇ ਅੱਗੇ ਤੱਕਦੀ ਰਹੀ, ਮੈਂ ਬੂਹੇ ਅੱਗੇ ਤੱਕਦੀ ਰਹੀ। ਉਹ ਜੰਨ ਸਹੁਰਿਆਂ ਦੇ ਪਿੰਡ ਤੇਰੀ ਪਹੁੰਚ ਗਈ ਤੇ ਬੂਹੇ ਤੇ ਰੀਬਨ ਕੱਟਿਆ। ਛੋਟੀ ਸਾਲੀ ਨੇ ਹੀ ਲਾਗ ਤੇਥੋਂ ਮੰਗਿਆ, ਤੂੰ ਇੱਕੀ ਸੌ ਰੁਪਈਆ ਰੱਖਿਆ। ਤੈਨੂੰ ਕੁੜੀਆਂ ਨੇ ਕੀਤੀਆਂ ਸੀ ਟਿੱਚਰਾਂ, ਵਿਚੋਲਣ ਤਾਂ ਹੱਸਦੀ ਰਹੀ। ਤੂੰ ਸਿਹਰੇ ਬੰਨ੍ਹ ਕੇ ਗੱਡੀ ਦੇ ਵਿੱਚ ਬਹਿ ਗਿਆ, ਮੈਂ ਬੂਹੇ ਅੱਗੇ ਤੱਕਦੀ ਰਹੀ। ਜਦੋਂ ਸੱਜਰ ਵਿਆਹੀ ਘਰੇ ਆਈ ਸੀ ਵੇ, ਤੇਰੀ ਮਾਂ ਨੇ ਪਾਣੀ ਵਾਰਿਆ। ਹੁਣ ਮਿੱਠੇ ਮਿੱਠੇ ਦਿੰਨਾ ਏ ਦਲਾਸੇ ਵੇ ਅਨਪੜ੍ਹ ਸਾਬੋ ਵਾਲਿਆ। ਬਣ ਧੁਖਦੀ ਮੈਂ ਅੱਗ ਜਗਸੀਰ ਵੇ, ਬਣ ਧੁਖਦੀ ਮੈਂ ਅੱਗ ਜਗਸੀਰ ਵੇ, ਵਿੱਚੇ ਵਿੱਚ ਮੱਚਦੀ ਰਹੀ। ਤੂੰ ਸਿਹਰੇ ਬੰਨ੍ਹ ਕੇ ਗੱਡੀ ਦੇ ਵਿੱਚ ਬਹਿ ਗਿਆ, ਮੈਂ ਬੂਹੇ ਅੱਗੇ ਤੱਕਦੀ ਰਹੀ, ਮੈਂ ਬੂਹੇ ਅੱਗੇ ਤੱਕਦੀ ਰਹੀ।